ਇਹ ਚੱਕ ਸਾਈਡ ਤੇ ਰੱਖ ਦੇ ਇਹਨੂੰ, ਇਹਦਾ ਪੱਧਰ ਕਰ ਲਈ ਤੇ ਉਹ ਲੈ ਕੇ ਦੂਜਾ ਤੇ ਆਹ ਸਕੰਜਾ ਆ।
ਹੋਰ ਕੋਈ ਆਹੋ ਮੈਂ ਲਾ ਮੈਂ ਤਾਂ ਹੀ ਕਿਹਾ ਸੀ ਪਹਿਲਾਂ ਇਹ ਲਾ ਲੈਂਦੇ।
ਹੂੰ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੀ ਹੋਵੋਗੇ। ਤੇ ਮਿੱਤਰੋ, ਆਹ ਦੇਖ ਸਕਦੇ ਹੋ, ਇੱਥੇ ਆਪਾਂ ਅੱਜ ਜਿਹੜਾ ਹੈਗਾ ਆਏ ਹੋਏ ਆ ਪਿੰਡ ਪਿੰਡ ਸੇਖਵਾਂ ਜੀਰੇ ਦੇ ਲਾਗੇ। ਤੇ ਇੱਥੇ ਮਿੱਤਰੋ ਜਿਹੜਾ ਆਪਾਂ ਘੋੜੀਆਂ ਦਾ ਤਬੇਲਾ ਬਣਾਉਣ ਲੱਗੇ ਆ। ਵੀਡੀਓ ਆਪਾਂ ਇੱਥੋਂ ਸ਼ੁਰੂ ਕਰਦੇ ਆ। ਇੱਥੋਂ ਦੇਖੋ ਤੁਸੀਂ ਕਿੰਨਾ ਸ਼ਾਨਦਾਰ ਮਾਹੌਲ ਆ ਜਿਹੜਾ। ਇੱਥੇ ਜਿਹੜਾ ਹੈਗਾ ਮੋਟਰ ਚੱਲਦੀ ਆ, ਮੱਝਾਂ ਵਾਸਤੇ ਟੋਭਾ ਬਣਾਇਆ ਹੋਇਆ ਨਹਾਉਣ ਵਾਸਤੇ, ਮੱਝਾਂ ਦੇ ਨਹਾਉਣ ਵਾਸਤੇ। ਇਹ ਤੁਸੀਂ ਦੇਖ ਸਕਦੇ ਹੋ, ਸਾਫ ਸਾਫ ਪੂਰਾ ਪਾਣੀ ਆ ਨਿੱਥਰਿਆ ਹੋਇਆ। ਤੇ ਆਪਾਂ ਬਣਾਉਣ ਲੱਗੇ ਆ ਅੱਜ ਘੋੜੀਆਂ ਵਾਸਤੇ ਤਬੇਲਾ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਬਾਈ ਹੁਣੀ ਸਾਹਮਣੇ ਘੋੜੀਆਂ ਵਾਸਤੇ ਤਬੇਲਾ ਬਣਾ ਰਹੇ ਆ। ਤੇ ਦਿਖਾਉਂਦੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਤਬੇਲਾ ਜਿਹੜਾ ਹੈਗਾ ਘੋੜੀਆਂ ਦਾ, ਕਿੰਨਾ ਲੰਮਾ ਚੌੜਾ, ਕੀ ਹਿਸਾਬ ਹੈ ਇਹਦਾ। ਇੱਧਰ ਬਣ ਰਿਹਾ ਤਬੇਲਾ ਘੋੜੀਆਂ ਦਾ।
ਮੈਂ ਭਰਾਈਆਂ ਮੈਂ ਤਾਂ ਹੀ ਦੋ ਦਿਨ ਕਿਹਾ ਸੀ, ਆਉਣੀਆਂ ਨਹੀਂ ਦੋ ਦੋ।
ਕਰੂਗਾ ਕਿ ਨਹੀਂ? ਜਦੋਂ ਮੀਂਹ ਆਇਆ ਕਰੂ ਨੇ ਭਰ ਜਾ ਕਰਨਾ।
ਹਾਂ, ਐਨੂੰ ਕਰਨਾ ਪੱਤੀ ਉਧਰ ਜਾਊਗਾ।
ਇਹ ਵੀ ਫਰਕ ਆ।
ਆ ਗੁੱਲੀ ਬਹਿਣੀ ਹੁੰਦੀ ਆ ਨਾ ਫਿਰ ਇਧਰ।
ਅੱਛਾ ਅੱਛਾ, ਓਕੇ।
ਛੱਡ ਦੋ।
ਚੱਲ ਹਾਂ, ਇੱਕ ਇੱਕ ਨਾ ਖੜਨਾ ਵੀ ਨਹੀਂ ਸੀ ਬਾਕੀ ਬਾਈ ਇਹਨੇ ਕਿ ਖੜ ਜਾਣਾ ਸੀਗਾ।
ਨਹੀਂ ਖੜ ਜਾਣਾ ਸੀ। ਉਹ ਲੈਵਲ ਜੇ ਚ ਹੋ ਜਾਣਾ ਸੀ ਨਾ।
ਅੱਛਾ,
ਬਣਾਈਆਂ ਤਾਂ ਉਹਨੇ ਇੱਕੋ ਹੀ ਆ ਹੁਣ ਐ ਫਿਰ।
ਹੂੰ ਹੂੰ ਪਹਿਲਾਂ ਪਾ ਕੇ ਦੇਖ, ਹਲ ਨਿਕਲਦਾ ਤੇ ਬਾਈ ਦੀ। ਨਹੀਂ ਬਾਈ, ਨਹੀਂ ਨਹੀਂ, ਆਵੇ ਪ੍ਰੋਬਲਮ ਆ।
ਵਿੰਗਾ ਹੀ ਹੋਇਆ ਪਿਆ।
ਨਹੀਂ ਨਹੀਂ, ਇਹ ਆ ਸੱਟ ਲੱਗੀ ਇਹਨੂੰ, ਕੋਈ ਚੀਜ਼ ਲੱਗ ਗਈ।
ਲੱਗਿਆ।
ਰਗੜਨਾ ਪੈਣਾ ਇਹਨੂੰ ਗ੍ਰਾਈਂਡਰ ਨਾਲ। ਇਹ ਚੱਕ ਸਾਈਡ ਤੇ ਰੱਖ ਦੇ ਇਹਨੂੰ, ਇਹਦਾ ਪੱਧਰ ਕਰ ਲਈ ਤੇ ਉਹ ਲੈ ਕੇ ਦੂਜਾ ਤੇ ਆਹ ਸਕੰਜਾ ਆ।
ਹੋਰ ਕੋਈ ਆਹੋ ਮੈਂ ਲਾ ਮੈਂ ਤਾਂ ਹੀ ਕਿਹਾ ਸੀ ਪਹਿਲਾਂ ਇਹ ਲਾ ਲੈਂਦੇ।
ਹੂੰ। ਇਹ ਜਦੋਂ ਮੰਨ ਕੇ ਚੱਲ ਇੱਥੇ ਮੀਂਹ ਮੂੰਹ ਆਇਆ ਕਰੂ, ਸਾਡਾ ਪਾਣੀ ਖੜ ਜਾ ਕਰਨਾ।
ਉਹ ਨਹੀਂ ਹੁੰਦਾ ਹੁਣ ਇੱਕ ਵਾਰੀ। ਚੱਲ ਚੱਲ।
ਐਂ ਖੜਾ ਰਹੂਗਾ ਇਹ ਬਾਹਰ ਹੀ, ਗਲ ਵੀ ਸਕਦਾ ਇਹ ਪਾਣੀ 'ਚ।
ਹਾਂ। ਨਹੀਂ ਨਹੀਂ, ਸੁੱਕ ਜਾ ਕਰਨਾ ਪਾਣੀ ਦਾ।
ਐਂ ਹੋਵੇ। ਨਹੀਂ ਨਹੀਂ, ਪਤਾ ਕੀ ਚੱਕਰ ਹੋਵੇ, ਸੁੱਕ ਤਾਂ ਜਾਇਆ ਕਰਨਾ। ਉਹ ਬਣਾਇਆ ਹੋਵੇ ਇੱਟਾਂ ਦਾ ਘੇਰਾ, ਇੱਟਾਂ ਦੇ ਘੇਰੇ ਤੇ ਇੱਟਾਂ ਦੇ ਪੈਰ ਹੋਣੇ ਦੇ। ਮੈਂ ਕਿਹਾ ਕੀ ਕਰੀ ਜਾਂਦਾ, ਮੈਂ ਦੇਖੀ ਹੈ ਨਾ, ਮੈਂ ਕਿਹਾ ਤੇ ਕੋ ਕਰਨ ਲੱਗਾ ਵਾ।
ਵੀਰੇ।
ਇੱਧਰ ਇੱਧਰ ਤੇਰਾ ਯਾਰ ਆ ਵਾ। ਮੈਂ ਕਿਹਾ ਕੀ ਕਰੀ ਜਾਂਦਾ, ਭੁਲੇਖਾ ਪੈ ਗਿਆ ਸੀਗਾ ਬੰਦੇ ਨੂੰ। ਚੱਲ ਕੋਈ ਨਾ,
ਚੱਕ ਕੇ ਮਗਰ ਕਰ ਪੂਰਾ ਇਹਨੂੰ। ਰਾਜਾ।
ਐ ਬਣਾਉਣਾ ਹੈ, ਐ ਲਈ ਜਾ ਕੇ।
ਇਹਨੂੰ ਘੁਮਾ ਮਾੜਾ ਜਿਹਾ।
ਆਹ ਤਾਂ ਵਾਕਈ ਪ੍ਰੋਬਲਮ ਪੈਂਦੀ ਹੈ ਤੁਹਾਡੀ, ਹਨਾ?
ਚਲੋ ਚਲੋ।
ਰੰਗ ਤੁਸੀਂ ਇਹਨਾਂ ਤੇ ਥੋੜੀ ਪਾ ਦੂੰ।
ਆ ਲੈ ਲੈ, ਸਲਾਹ ਨਾ ਦੇ ਬਾਈ।
ਆ ਫੜ ਯਾਰ, ਬਾਹਲਾ ਸਲਾਹਾਂ ਨਾ ਦੇ। ਆਹ ਗੁੱਲੀ ਕਿੱਥੇ ਆ?
ਇਹ ਚੇਲਾ ਚ ਨਵਾਂ ਕਿੱਥੋਂ ਲੈ ਆਂਦਾ ਬੱਬੇ?
ਆ ਫੜ।
ਕਿੰਨਾ ਪੁਰਾਣਾ ਆ ਗਿਆ ਟਾਈਮ।
ਕਿ ਆਈ ਅੱਜ ਥੌੜੀ ਲੈ ਕੇ ਆ, ਥੌੜੀ
ਇਹ ਹੁਣ ਨਹੀਂ, ਬਹੁਤ ਲੋੜ ਨਹੀਂ ਥੋੜੀ ਜਿਹੀ। ਚੱਕ ਕੇ ਮਗਰ ਕਰ ਨੂੰ। ਆ ਲੈ ਲੈ।
ਉੱਚਾ ਹਵਾ 'ਚ ਰਹਿ ਗਿਆ ਨਾ, ਹਵਾ 'ਚ ਰਹਿ ਗਿਆ।
ਹਵਾ ਚ ਰਹਿਣ ਨਹੀਂ ਦੇਣਾ। ਦੇ ਪਹਿਲਾਂ ਸੋਚੀ।
ਖੜਤਾ ਗਿਆ ਸੈੱਟ ਜਿਹਾ ਬਹੁਤ ਵਧੀਆ। ਹੂੰ ਇਹਦਾ ਅੰਦਾਜ਼ਾ ਵੀ ਲਾਉਣਾ ਪੈਣਾ ਕਿੰਨਾ ਚੌੜਾ ਬਹਾਨਾ ਇਹਨੇ, ਕਿੰਨਾ ਲੰਮਾ। ਮੈਂ ਚੱਕ
ਇਹਨੂੰ ਤਾਂ ਐਂ ਕਰਾਂਗੇ, ਜਿਹੜੇ ਉੱਚੇ ਉਹ ਉਹ ਅਸੀਂ ਹੁੰਦਾ ਥੱਲੇ ਲੱਗਣ ਦੀ ਜਗ੍ਹਾ।
ਉਹ ਥੱਲੇ ਲੱਗੀ ਜਾਂਦੇ ਤਾਂ ਮਿੱਟੀ ਪਾ ਦੋ।
ਕੋਈ ਨਾ, ਡਿੱਗਦਾ ਤਾਂ ਹੈ ਨਹੀਂ ਵੈਸੇ, ਭਾਵੇਂ ਉੱਚੇ ਰਹਿਣ ਵੀ ਇਹ ਡਿੱਗਦਾ ਡੁੱਗਦਾ ਤਾਂ ਹੈ ਨਹੀਂਗਾ। ਇੱਥੋਂ ਵੇਖੀਏ,
ਉਧਰ ਕਰ, ਐ ਨੂੰ ਕਿੱਧਰ ਲਿਆ ਜਾਂਦਾ, ਇਹਨੂੰ ਸਿੱਧਾ ਕਰਿਆ ਕਰ। ਘੁਮਾ ਅੱਗੋਂ।
ਇਹ ਸੀ ਭਰਾਵੋ ਘੋੜੀਆਂ ਦਾ ਤਬੇਲਾ ਬਣਾ ਰਹੇ ਆ। ਤੁਹਾਨੂੰ ਦਿਖਾਉਣਾ ਮੈਂ, ਇੱਥੇ ਜਿਹੜਾ ਹੈਗਾ ਮੋਟਰ ਲੱਗੀ ਆ, ਮੋਟਰ ਦਾ ਪਾਣੀ ਇੱਧਰ ਡਿੱਗਦਾ ਵਾ ਮੱਝਾਂ ਨੂੰ ਨਵਹਾਉਣ ਵਾਸਤੇ। ਤੇ ਇੱਥੇ ਘੋੜੀਆਂ ਜਿਹੜੀਆਂ ਇੱਥੇ ਛੱਡਦਿਆ ਕਰਨਗੇ, ਕਿਉਂਕਿ ਜਿਵੇਂ ਘੋੜੀ ਹੁੰਦੀ ਆ, ਵਛੇਰੀ, ਇਹਨਾਂ ਨੂੰ ਜਿੰਨਾ ਆਪਾਂ ਖੁੱਲ੍ਹੀ ਜਗ੍ਹਾ ਤੇ ਛੱਡਾਂਗੇ ਉਨਾ ਹੀ ਜਿਹੜਾ ਹੈਗਾ ਇਹ ਵੱਧ ਵਧਣਗੇ ਫੁੱਲਣਗੇ। ਕਿਉਂਕਿ ਜਿਵੇਂ ਬੱਕਰੀ, ਘੋੜੀ, ਇਹਨਾਂ ਨੂੰ ਕਿੱਲੇ ਤੇ ਬੰਨ੍ਹਾਂਗੇ ਆਪਾਂ, ਇਹਨਾਂ ਨੇ ਜਿਹੜਾ ਤੁਹਾਨੂੰ ਫਾਇਦਾ ਨਹੀਂ ਦੇਣਾ। ਇਸ ਕਰਕੇ ਇਹਨਾਂ ਲਈ ਖੁੱਲ੍ਹੀ ਜਗ੍ਹਾ ਚਾਹੀਦੀ ਆ। ਇਹਦੇ ਚੱਕਰ ਦੇ ਵਿੱਚ ਇਹਨਾਂ ਨੇ ਜਿਹੜਾ ਤਬੇਲਾ ਬਣਾਇਆ ਵਾ, ਸਕੰਜੇ ਬਣਾਏ ਆ, ਗੁੱਲੀ ਦੇ ਵਿੱਚ ਗੁੱਲੀ ਫਸਾ ਕੇ ਗਾਂਹ ਦੀ ਗਾਂਹ ਨੂੰ ਸੈੱਟ ਤਿਆਰ ਕਰ ਲੈਣਗੇ ਰਾਉਂਡ। ਤੇ ਇਸ ਚੱਕਰ ਦੇ ਵਿੱਚ ਉਹਨੂੰ ਬਣਾਇਆ। ਤੇ ਬਾਕੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨਾਲ ਬਣੇ ਰਹਿਣਾ। ਤੇ ਆ ਜਿਹੜੀ ਜਿੱਦੇ ਆਪਾਂ ਘੋੜੀਆਂ ਛੱਡੀਆਂ ਉਹ ਵੀ ਵੀਡੀਓ ਪਾਵਾਂਗੇ ਆਪਾਂ, ਉਹ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ, ਬਾਏ ਬਾਏ।